ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Welcome ਕਰਦੇ ਹਾਂ ਜੀ Bhinder dairy farm ਵਿੱਚ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਆਪਾਂ ਪਹੁੰਚ ਚੁੱਕੇ ਪਿੰਡ ਖੁਜਾਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਟੋਟਲ 6 ਵੈੜਾਂ, ਇੱਕ ਝੋਟੀ ਸੇਲ ਕਰਨੀ ਆ, ਜਿਨ੍ਹਾਂ ਵਿੱਚੋਂ 4 ਪਸ਼ੂ ਸੂਏ ਸਵਾਏ ਆ ਤੇ ਇੱਕ ਗੱਭਣ ਆ ਜੀ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਹੈ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਦੀ 2 ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਣੀ ਤਸੱਲੀ ਕਰਕੇ ਲੈ ਕੇ ਜਾਇਆ ਕਰੋ ਜੀ। ਗੱਲਬਾਤ ਕਰਾਉਂਦੇ ਆ ਭਾਜੀ ਉਹਨਾਂ ਨਾਲ ਤੇ ਡਿਟੇਲ ਲੈਂਦੇ ਆ ਜੀ। ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮਹਾਰਾਜ। ਠੀਕ ਆ, ਠੀਕ ਆ ਭਾਜੀ, ਠੀਕ ਠਾਕ, ਵਧੀਆ।
ਠੀਕ।
ਤੁਸੀਂ ਸੁਣਾਓ?
ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਅਗਲੇ ਆਪਣੇ ਕੋਲ ਹੈਗੇ ਜੀ ਪੰਜ ਪਸ਼ੂ ਆ ਸੇ, ਛੇ ਆ, ਇੱਕ ਪਿੱਛੇ ਹੈਗੀ ਜੀ।
ਠੀਕ ਹੈ ਜੀ। ਅੱਛਾ ਜੀ, ਐਡਰੈਸ ਦੱਸ ਦਿਓ ਜੀ ਆਪਣਾ।
ਹਾਂਜੀ ਹਾਂਜੀ। ਐਡਰੈਸ, ਨਾਮ ਕਸ਼ਮੀਰ ਸਿੰਘ ਜੀ, ਪਿੰਡ ਖੁਜਾਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਹਾਂਜੀ ਜੀ ਜੀ, ਠੀਕ ਹੈ ਜੀ। ਫੋਨ ਨੰਬਰ ਦੱਸ ਦਿਓ ਜੀ।
9815535863।
ਠੀਕ ਹੈ ਜੀ।
ਹਾਂਜੀ, ਇਹ ਨੰਬਰ ਹੈ ਜੀ, ਤੇ ਮੇਰਾ ਵੀਰ ਸੰਪਰਕ ਕਰ ਲਓ।
ਠੀਕ ਆ
ਬਾਕੀ ਬੇਨਤੀ ਆ ਵੀ ਤਸੱਲੀ ਕਰਕੇ ਦੋਵੇਂ ਟਾਈਮ ਚੋ ਕੇ ਫੇਰ ਮੇਰਾ ਵੀਰ ਮੇਰੇ ਕੋਲ ਮਾਲ ਲੈ ਕੇ ਜਾਣ।
ਜੀ। ਜੀ ਜੀ ਜੀ, ਠੀਕ।
ਹਾਂਜੀ, ਕਿਸੇ ਤਰ੍ਹਾਂ ਦਾ ਕੋਈ ਲਾਂਭੇ ਵਾਲੀ ਗੱਲ ਨਾ ਰਹਿ ਜੇ। ਭੈਣ ਭਰਾ ਦੇ ਪੈਸੇ ਬੜੇ ਔਖੇ ਬਣਦੇ ਆ।
ਹਾਂਜੀ
ਤਸੱਲੀਆਂ ਕਰਕੇ ਪੂਰੀ ਆਪਣੀ ਛਾਣਬੀਨ ਕਰਕੇ ਫੇਰ ਮੇਰਾ ਵੀਰ ਇੱਥੋਂ ਮਾਲ ਲੈ ਕੇ ਜਾਵੇ।
ਜੀ। ਸ਼ੁਰੂਆਤ ਕਰੀਏ ਝੋਟੀ ਤੋਂ ਹੀ ਫਿਰ, ਹੈਂ।
ਹਾਂਜੀ, ਝੋਟੀ ਤੋਂ ਜੀ।
ਝੋਟੀ ਬਹੁਤ ਸੋਹਣੀ ਆ, ਆ ਵੇਖੋ ਜੀ ਸਿੰਗ ਸੁੰਗ ਵੀ। ਤੇ ਕਿੰਨੇ ਦਿਨ ਹੋ ਗਏ ਭਾਜੀ ਸੂਈ ਨੂੰ?
ਇਹ ਪਰਸੋਂ ਦੀ ਸੂਈ ਹੈ ਜੀ।
ਪਰਸੋਂ ਦੀ ਸੂਈ। ਬੱਚਾ ਕੀ ਮਗਰ?
ਕੱਟਾ ਜੇ ਪਿੱਛੇ ਜੀ।
ਅੱਛਾ, ਕੱਟਾ ਮਗਰ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਆਹ ਵੇਖੋ ਕੁਆਲਿਟੀ ਸਿੰਗ ਦੀ ਤੇ ਆਹ ਥਣ ਦੀ ਕੁਆਲਿਟੀ ਚੈੱਕ ਕਰ ਲਓ। ਬਾਕੀ ਕੱਦ ਥੋੜਾ ਨਾਰਮਲ ਹੀ ਆ, ਜਿਆਦੀ ਵੱਡੀ ਨਹੀਂ ਗੀ। ਦੁੱਧ ਕਿੰਨਾ ਜੀ ਇਹਦਾ?
ਦੁੱਧ ਜੇ ਬੋਲਾ, ਪਰਸੋਂ ਦੀ ਸੂਈ ਆ ਆਪਣੇ ਭਿੰਡਰ ਸਾਹਿਬ।
ਅੱਛਾ ਜੀ।
ਸਾਡੇ ਰੇਟ ਜਿਹੜੇ ਆ ਹੋਣਗੇ ਨਾ, ਉਹ ਕੋਈ ਵਪਾਰੀ ਨਾ ਕਰੂਗਾ।
ਹਾਂ
ਰੇਟ ਮੈਂ ਐਡਾ ਸੁੱਟ ਸੁੱਟ ਕੇ ਕਰੂੰਗਾ ਵੀ ਹਰ ਬੰਦਾ ਹੀ ਮੇਰੇ ਵੱਲ ਭੱਜਾ ਹੋਵੇ।
ਹਾਂ ਜੀ,
ਬਸ ਇਹ ਕੰਮ ਕਰਨਾ ਵੀ ਰੇਟ ਮੈਂ ਘੱਟ ਤੋਂ ਘੱਟ ਲਾਉਣੇ, ਘੱਟ ਤੋਂ ਘੱਟ ਰੇਟ ਲਾਉਣੇ।
ਜਾਇਜ਼ ਹੀ ਕਰਨੇ ਆ, ਘੱਟ ਤੋਂ ਘੱਟ।
7 ਕਿਲੋ ਬੋਲਾ ਜੀ।
7 ਕਿਲੋ ਬੋਲਾ ਇਹਦੇ ਕੋਲ ਤਿਆਰ ਆ।
ਹਾਂਜੀ,
ਸੂਆ ਪਹਿਲਾ ਹੀ,
ਹਾਂ, ਤਿਆਰ ਆ। ਹਾਂ, ਹੈ ਵੀ ਦੰਦਾਂ ਜਿਹਾ
ਪਹਿਲਾ ਸੂਆ, ਪਹਿਲਾ ਸੂਆ, ਪਿੱਛੇ
ਪਿੱਛੇ ਕਟਾ।
ਕੱਟਾ ਦੰਦਾਂ ਜਿਹਾ ਵੱਛੀ ਦੇ।
ਕੱਟਾ, ਪਰਸੋਂ ਦੀ ਸੂਈ ਆ ਆਪਣੇ ਭਿੰਡਰ ਸਾਹਿਬ।
ਆਹ ਵੇਖੋ ਜੀ, ਬਾਕੀ ਜਿਆਦੀ ਵੱਡੀ ਨਹੀਂ, ਛੋਟੀ ਆ ਕੱਦ ਦੀ।
ਪਲੂਣ ਝੋਟੀ ਆ, ਛੋਟੀ ਹੋਣੀ।
ਪਹਿਲਾ ਸੂਆ ਤੇ ਫਿਕਸ ਆਰਡਰ ਵਾਲੀ, ਤੇ ਥਣ ਬੜਾ ਚੰਗਾ ਸੋਹਣਾ ਲੱਗਾ ਜੀ। ਆਹ ਵੇਖੋ, ਥਣ ਦੀ ਕੁਆਲਿਟੀ ਬਹੁਤ ਹੀ ਸੋਹਣੀ ਆ, ਵੇਖ ਸਕਦੇ ਆ।
ਲੰਮੀ ਤੋੜ ਲਾ ਜਾਂ ਪਿਓ ਮੇਰਿਆ।
ਆਹ ਵੇਖੋ ਜੀ, ਲੰਮੀ ਤੋਰ ਦੇ ਵੀਰੇ ਕਰਾਂ, ਐ ਗੁੰਦਵੀਂ ਆ, ਗੋਲ ਆ, ਲੱਸੀ ਲੱਸੀ ਕੋਈ ਨੀ ਗੀ।
ਲਓ ਜੀ ਲਓ, ਆਪਣੀ ਮਰਜ਼ੀ ਨਾਲ ਤੁਰਨ ਦਿਆ ਕਰਦੇ ਨੂੰ
ਆ ਜਾਓ, ਲੈ ਆਓ ਜੀ।
ਯਾਰ ਭਾਜੀ, ਡੰਗਰ ਨੂੰ ਆਪਣੀ ਮਰਜ਼ੀ ਨਾਲ ਤੁਰਨ ਦੇ।
ਆਹ ਵੇਖੋ ਜੀ, ਵੇਖੋ ਥਣ ਚੈੱਕ ਕਰੋ ਜੀ ਇਹਦਾ।
ਹਾਂ, ਟੋਇਆ
ਭਿੰਡਰ ਸਾਹਿਬ, ਬਾਕੀ ਇੱਕ ਗੱਲ ਕਰਨੀ ਆ, ਇਹ ਸੂਏ ਪਹਿਲੇ ਨੇ ਤੇ ਥਣ ਇਦਾਂ ਦਾ ਲੱਗਾ ਜਿੱਦਾਂ ਚੌਥੇ ਸੂਏ ਦੇ ਮੱਝ ਨੂੰ ਥਣ ਲੱਗਾ।
ਹਾਂਜੀ ਹਾਂ, ਥਣ ਵੀ ਚੰਗਾ ਲੱਗਾ ਵਾ।
ਹੈ ਵੀ ਦੰਦਾਂ ਜਿਹਾ ਭਾਜੀ।
ਵਧੀਆ ਲੱਗਾ।
ਹਾਂ, ਹੈ ਵੀ ਦੰਦਾਂ ਜਿਹਾ।
ਤੇ ਦੂਸਰੀ ਗੱਲ ਹੋਰ ਆ, ਇਹ ਔਲ ਨਹੀਂ ਕਰਦੀ ਕੋਈ ਕਿਸ ਤਰ੍ਹਾਂ ਦਾ ਵੀ, ਜਿੱਦਾਂ ਮਰਜ਼ੀ ਥੱਲੇ।
ਹਾਂਜੀ ਠੀਕ
ਇੱਕ ਦਿਨ ਪਹਿਲਾਂ ਵੀ ਨਹੀਂ ਔਲ ਕੀਤਾ ਇਹਨੇ, ਪੈਰ ਨਹੀਂ ਪੁੱਟਿਆ।
ਠੀਕ ਠੀਕ ਆ, ਠੀਕ ਆ
ਦੁੱਧ ਦੀ ਕੋਈ ਗਰੰਟੀ ਨਹੀਂ, ਬੋਲੀ ਆ ਇਹ ਆ ਝੋਟੀ ਪਹਿਲਣ ਆ, ਭਾ ਜਾਇਜ਼ ਆ।
ਠੀਕ ਆ।
ਹਾਂਜੀ।
ਤੇ ਥਣ ਥੁਣ ਓਕੇ ਆ?
ਉਹ ਸਾਰੇ
ਥਾਣਾ ਉਹ ਕਿਹਾ ਜੀ ਵਧੀਆ ਵਧੀਆ, ਤੁਹਾਨੂੰ ਦੱਸਣ ਦਾ ਸਾਰੇ ਭੈਣ ਭਰਾਵਾਂ ਨੂੰ ਥਾਣ ਸਾਹਮਣੇ ਆ, ਸਿੰਘ ਵੀ ਚੰਗਾ।
ਨਹੀਂ, ਆਪਣਾ ਵੀ ਫਰਜ਼ ਬਣਦਾ ਪੁੱਛਣ ਦਾ ਜੀ।
ਹਾਂਜੀ ਹਾਂਜੀ।
ਤੇ ਦੱਸੋ ਫੇਰ ਕਿੰਨਾ ਕੁ ਦੁੱਧ ਚਵਾਊਗੀ ਇਹ?
ਇਹ ਦੁੱਧ ਤੇ 10-12 ਕਿਲੋ ਕਰੀ ਜਾਊ ਜੀ। ਪਤਾ ਸਾਰੇ ਭੈਣ ਭਰਾਵਾਂ ਨੂੰ ਝੋਟੀ ਆ, ਇਹ ਕੋਈ ਖੋਲਾ ਤਾਂ ਹੈ ਨਹੀਂ, ਪਲੂਣ ਝੋਟੀ ਆ।
ਠੀਕ ਆ। ਹਾਂਜੀ ਜੀ ਜੀ ਜੀ। ਤੇ ਕਿੰਨਾ ਕਰੋਗੇ ਮੁੱਲ ਇਹਦਾ?
ਮੁੱਲ ਇਹਦਾ 75 ਕਰਦੇ ਆ, 70,000 ਤੋਂ ਮਾਨ ਕਰਾਂਗੇ, 70,000 ਤੋਂ ਮਾਨ ਵੀ ਕਰ ਦਾਂਗੇ, ਖੁੱਲਾ ਕਰ ਦਾਂਗੇ ਜੀ।
ਮਾਣ ਤਾਣ ਕਿੰਨਾ ਕਰੋਗੇ? ਹੋਰ ਹੋ ਜੂ ਜਾਇਜ਼? ਖੁੱਲਾ ਹੋ ਜੂਗਾ ਕਿ ਨਹੀਂ?
ਅੱਜ ਦਲਿਆਰ ਹੋ, ਅੱਜ ਤੁਹਾਡੇ ਕੋਲ ਡਰ ਲੱਗਦਾ ਵਾ ਮੈਨੂੰ ਭਿੰਡਰ ਸਾਹਿਬ, ਤੁਸੀਂ ਮੈਨੂੰ ਗਰਸਦੇ ਬੜੇ ਆ ਵੀ ਗਾਹਕ ਤੇਰੇ ਕੋਲ ਬੜੇ ਆਉਂਦੇ ਆ, ਤੇ ਮੈਂ ਹੋਰ ਥੱਲੇ ਮੈਂ ਰੇਟ ਅੱਜ ਸੁੱਟ ਕੇ ਦੇ ਦੇਣਾ।
ਠੀਕ ਹੈ ਜੀ। ਹਾਂਜੀ, ਦੱਸ ਦਿਓ ਫੇਰ ਕਿੰਨੇ ਦੀ ਲਾਸਟ।
ਉਹ ਚਲੋ ਅਗਰ ਭੈਣ ਭਰਾ ਜਿੱਦਾਂ ਦੀ ਸਮਝ ਵੇਖ ਲਓ, ਝੋਟੀ ਬੜੀ ਖਿੱਚੀ ਅਗਲੇ ਕੋ ਮਾਰਦੀ ਨਹੀਂ ਗੀ।
ਆਹ ਵੇਖੋ ਜੀ, ਬੂਥੀ ਵੀ ਚੈੱਕ ਕਰ ਲਓ, ਕੱਟਾ ਮਗਰ ਆ, ਨਾੜੂ ਦੇ ਆ, ਥਾਣ ਇੱਕ ਵਾਰ ਚੈੱਕ ਕਰ ਲਓ, ਥਾਣ ਬੜਾ ਸੋਹਣਾ ਲੱਗਾ ਜੀ।
ਆ ਬੱਚਾ ਵੇਖੋ ਇੱਕ ਮਿੰਟ, ਆ ਨਾੜੂ ਨਾਲ ਆ,
ਤੇ ਬਾਕੀ 70 ਚੋਂ ਮਾਣ ਹੋਊਗਾ, ਫੋਨ ਲਾ ਲਿਓ ਜੀ।
ਹੋਊਗਾ ਜੀ, ਫੁੱਲ ਕਰਾਂਗੇ।
ਦੂਜੇ ਨੰਬਰ ਤੇ ਆਪਾਂ ਨੂੰ ਸੋਹਣੀ ਆ ਵੈੜ, ਇਹਦਾ ਸੂਆ ਕਿੰਨਵਾਂ ਜੀ?
ਹਾਂ ਬਾਹਰ ਹੈ ਜੀ, ਇਹਦਾ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ,
ਠੀਕ ਆ ਜੀ। ਤੇ ਕਿੰਨੇ ਦਿਨਾਂ ਦੀ ਸੂਈ ਆ ਜੀ ਇਹ?
ਇਹਨੂੰ ਸੂਈ ਨੂੰ ਹੋ ਗਏ 10-12 ਦਿਨ ਜੀ।
10-12 ਦਿਨ ਹੋ ਗਏ। ਪਿੱਛੇ ਵੱਛੀ, ਵੱਛੀ ਬੜੀ ਸੋਹਣੀ ਹੈ।
ਇਹਦੇ ਪਿੱਛੇ ਵੱਛੀ ਹੈ ਜੀ।
ਤੇ ਦੁੱਧ ਕਿੰਨਾ ਇਹਦੇ ਕੋਲ ਜੀ ਹੁਣ?
ਹਾਂ, ਇਹ ਕੋਲ ਦੁੱਧ 11 ਲੀਟਰ ਦੁੱਧ ਹੈ, 11-12 ਲੀਟਰ ਆ ਗਿਆ।
ਲਿਓ ਮੈਂ
11 ਕਿਲੋ ਦੁੱਧ ਤਿਆਰ ਆ। ਤੋਰ ਵੀਰ ਨੂੰ।
ਬੂਥੀ ਬਾਥੀ ਬੜੀ ਸੋਹਣੀ ਜੇ।
ਉੱਥੇ ਬਹੁਤ ਵਧੀਆ ਹੈ ਜੀ, ਚਿੱਟੀ ਆ ਇਹ ਟੀਕੇ ਅੱਜ ਕੱਲ੍ਹ ਤੁਹਾਨੂੰ ਪਤਾ ਬੜੇ ਤਰ੍ਹਾਂ ਦੇ ਹੁੰਦੇ ਆ।
ਆ ਵੇਖੋ ਜਰਸੀ ਆ ਤੇ ਚਿੱਟੀ ਚਿੱਟੀ ਆ ਗਈ ਜਰਸੀ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਸੀਲ ਠੰਡੀ ਪੂਰੀ ਆ।
ਆ ਵੇਖੋ ਜੀ, ਬਹੁਤ ਹੀ ਸੋਹਣੀ ਆ, ਬਿਲਕੁਲ ਸੀਲ ਠੰਡੀ ਆ।
ਇੱਕ ਮਿੰਟ ਰੁਕੀ ਆ ਉਸੇ ਕਲਾ। ਹਾਂ ਜੀ, ਠੰਡੀ ਪੂਰੀ,
ਮੈਂ ਤੁਹਾਨੂੰ ਲਿਆਉਣਾ।
11 ਕਿਲੋ ਦੁੱਧ ਤਿਆਰ ਆ, ਸੂਆ ਦੂਜਾ।
11 ਕਿਲੋ ਤਿਆਰ ਹੈ ਜੀ। 12 ਹੋਊਗਾ ਤਾਂ ਕਵਾਂਗੇ ਜੀ 11,
ਠੰਡੀ ਇਦਾਂ ਦੀ ਆ ਵੀ ਬਹੁਤ
ਆ ਵੇਖੋ।
ਜੇ ਕੋਈ ਚੋਣ ਤੇ ਆਊਗਾ ਤੇ 12 ਹੀ ਹੋਊਗਾ ਜੀ।
ਸੀਰ ਹੈ ਜੀ।
ਹਾਂਜੀ, ਆ ਥਣਾਂ ਦੇ ਮਾੜੇ ਮਾੜੇ ਮੁੱਕੇ ਹੋਏ ਆ
ਹਾਂ ਹੈਗੇ ਹੈਗੇ, ਇਹ ਕੁਦਰਤ ਦੇ ਰੰਗ ਆ,
ਮੌਕੇ ਹੈਗੇ ਜੀ, ਮੌਕੇ ਦੱਸ ਦਿਓ ਥੋੜੇ ਥੋੜੇ ਜਿਹੇ ਨਾਰਮਲ ਜਿਹੇ ਮੌਕੇ ਆ।
ਜੀ।
ਕੁਦਰਤ ਦੇ ਰੰਗ ਆ ਇਹ,
ਉਹ ਇਹ ਕੋਈ ਜ਼ਖਮ ਵਾਲੇ ਨਹੀਂ ਹੈਗੇ ਭਿੰਡਰ ਸਾਹਿਬ ਹੈਗੇ,
ਹਾਂਜੀ ਹਾਂਜੀ ਹਾਂਜੀ
ਕੋਈ ਫਗਣ ਵਾਲੇ ਨਹੀਂ।
ਖਰਾ ਕੰਮ ਆ ਇਹ ਨਹੀਂ ਵੀ ਮੌਕੇ ਤੋੜਦੇ ਯਾਰ ਸਿੱਧੀ ਮਗਰ
ਜੀ। ਆਹ ਵੇਖੋ ਸੋਹਣੀ ਆ ਤੇ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਵਾ।
ਅੱਜ ਰੇਟ ਵੀ ਕਰ ਦੇਣੇ, ਸੁੱਟ ਦੇਣੇ ਥੱਲੇ ਅੱਜ
ਆਹ ਵੇਖੋ ਜੀ, ਰੇਟ ਬਿਲਕੁਲ ਜਾਇਜ਼ ਕਰਨੇ ਆ।
ਅੱਜ ਹੋਲਸੇਲ ਹੀ ਚੱਲੂ ਰੇਟ
ਕਮਾਲਾ ਵੀਰ ਆ ਜਾ। ਆਹ ਵੇਖੋ ਜੀ, ਆਰਡਰ ਫਿਕਸ ਆ ਇਹਦਾ,
ਆਨਲਾਈਨ।
ਬਹੁਤ ਹੀ ਚੰਗੀ ਆ ਜੀ। ਤੇ ਜਿਹੜੀ ਕੋਈ ਸਾਡੇ ਕੋਲ ਗੱਲ ਰਹਿ ਗਈ ਪੁੱਛਣ ਵਾਲੀ, ਤੁਸੀਂ ਫੋਨ ਤੇ ਪੁੱਛ ਸਕਦੇ ਜੇ। ਕਈ ਵਾਰਾਂ ਕੁਝ ਗੱਲਾਂ ਨਹੀਂ ਯਾਦ ਰਹਿੰਦੀਆਂ, ਭੁੱਲ ਜਾਈਦਾ।
ਹਾਂ ਇਹ ਗੱਲ ਤੇ
ਵੱਛੀ ਵੀ ਨਾਲ ਭਿੰਡਰ ਸਾਹਿਬ ਦਿਖਾ ਦਿਓ।
ਹਾਂਜੀ, ਵੱਛੀ ਵੀ ਬਹੁਤ ਸੋਹਣੀ ਆ।
ਇਹ ਸ਼ਹਿਰ ਵੱਛੀ ਹੈ ਬਹੁਤ ਵਧੀਆ, ਟੀਕਾ ਲਵਾਇਆ ਕਿਸੇ ਨੇ।
ਆਹ ਵੇਖੋ ਜੀ, ਵੱਛੀ ਕੁਆਲਿਟੀ ਦੀ ਪੂਰੀ।
ਵੱਛੀ ਹੈ ਸ਼ਹਿਰ ਦੀ ਬਹੁਤ ਸੋਹਣੀ,
ਆਹ ਵੇਖੋ ਜੀ, ਚੈੱਕ ਕਰੋ ਵੱਛੀ।
ਕੁਆਲਿਟੀ ਬੜੀ ਜੇ ਵੱਛੀ ਦੀ।
ਦੁੱਧ ਭਾਜੀ ਕਿੰਨਾ ਕੁ ਚਵਾਈ ਜਾਊਗੀ ਇਹ?
ਭਾਜੀ ਇਹ ਦੁੱਧ ਦੇ ਕਰ ਜੂ 13-14 ਲੀਟਰ।
ਹਾਂਜੀ
ਸਾਡੇ ਕੋਲ ਡੰਗਰ ਨਾ ਪੱਠਿਆਂ ਥੋੜੀ ਕਮੀ ਆਉਂਦੀ ਆ, ਆਮ ਭੈਣ ਭਰਾਵਾਂ ਇੱਥੇ ਆ ਕੇ ਆ ਜਾਂਦੀ ਆ, ਪੱਠਿਆਂ ਥੋੜੀ ਮੁਸ਼ਕਲ ਆਉਂਦੀ ਆ।
ਜੀ,
ਤੇ ਵੰਡ ਵੰਡ ਪੈ ਸੰਭਾਲ ਕੇ ਨਾ ਜਿੱਥੇ ਮਰਜ਼ੀ ਦੁੱਧ ਗਾਂ ਨੂੰ ਕਰ ਲਓ ਦੁੱਧ ਤੋਂ।
ਠੀਕ ਹੈ ਜੀ। ਬਾਕੀ ਹੈ ਠੰਡੀ ਧੀਰੀ,
ਤੇ ਠੰਡੀ ਦੀ ਗਰੰਟੀ ਆ, ਇਦਾਂ ਠੰਡੀ ਬਹੁਤ ਵਧੀਆ, ਮਾੜੇ ਮਾੜੇ ਮਾੜੇ
ਰੱਸੀ ਪਾਉਣ ਦੀ ਕੋਈ ਲੋੜ ਨਹੀਂ।
ਕੋਈ ਲੋ
ਨਾ ਜੀ ਲੋੜ ਹੀ ਨਹੀਂ ਇਹਨੂੰ ਤੇ ਇਹਨੂੰ ਰੱਸੀ ਦੀ।
ਠੀਕ ਹੈ ਜੀ।
ਆਹ ਵੱਛੀ ਆ ਪਿੱਛੇ ਦੇ।
ਹਾਂਜੀ, ਦੱਸੋ ਫੇਰ ਮੁੱਲ ਕਿੰਨਾ ਕਰਨਾ ਜੀ?
ਦੇਖ ਲਿਓ।
ਇਹਦਾ ਮੁੱਲ ਪਹਿਲਾਂ 40 ਆ ਜੀ, 35,000 ਦੀ ਦੇਵਾਂਗੇ ਜੀ।
ਹਾਂਜੀ, ਉਹ ਚੋਂ ਛੋੜ ਖੁੱਲੀ ਹੋ ਜੂਗੀ।
ਚਲੋ ਛੋਟ ਛੱਪਾ ਤੇ ਹੋ ਜੂਗਾ ਜੀ, ਨਹੀਂ ਖੁੱਲੀ ਨਾ ਕਰਾਓ ਜੇ ਥੋੜਾ ਟਾਈਟ ਕਰ ਲਓ।
ਬਾਕੀ ਫੋਨ ਕਰ ਲੈ ਕੋਈ ਹੈ ਨਾ
ਹਾਂ ਫੋਨ ਕਰ
ਹਾਂ ਮੌਕੇ ਤੇ
ਜਿਹਨੂੰ ਪਸੰਦ ਹੋਵੇ।
ਲੈ, ਕੋਈ ਗੱਲ ਨਹੀਂ, ਕੀ ਪਤਾ ਕਦੋਂ ਮਨ ਖੁਸ਼ ਹੋ ਜਾਣਾ ਕਿਤੇ।
ਹਾਂਜੀ, ਜੀ ਜੀ, ਕੋਈ ਪਤਾ ਨਹੀਂ।
ਆ ਗਾਂ ਜੇ,
ਚਲੋ ਜੋ।
ਹਾਂਜੀ,
ਇਹ ਬਟਾਲੇ ਬੰਦੇ ਕੋ ਆਈ ਆ। ਗਾਂ ਦਾ ਚਵਾ ਵਧੀਆ, ਪਸਮਾ ਵਧੀਆ, ਸੀਲ ਠੰਡੀ ਇਹ ਵੀ ਬਹੁਤ ਆ। ਵੱਛੀ ਪਿੱਛੇ ਇਹਦੇ, ਪਿੱਛੇ ਵੱਛੀ ਫੁੱਲ ਯਾਰ ਮਨ ਸੂਈ ਨੂੰ ਚੌਥਾ ਪੰਜਵਾਂ ਦਿਨ ਹੀ ਆ।
ਅੱਛਾ, ਇਹਦੇ ਪਿੱਛੇ ਵੱਛੀ। ਕਿੰਨੇ ਦਿਨ ਹੋ ਗਏ ਹੋਊਗੇ ਸੂਈ ਨੂੰ? ਠੀਕ ਹੈ ਜੀ, ਥਣ ਥੁਣ ਚੰਗਾ ਲੱਗਾ ਇਹਨੂੰ।
ਹਾਂ, ਠੰਡੀ ਹੈ ਜੀ, ਮੱਝਾਂ ਵਾਲਾ ਥਣ ਲੱਗਾ ਜੀ।
ਆਹ ਵੇਖੋ, ਥਣ ਦੀ ਕੁਆਲਿਟੀ ਬਹੁਤ ਸੋਹਣੀ।
ਚੁਆਈ ਵੀ ਮਈਆਂ ਵਾਲੀ, ਫੈਟ ਵੀ ਮਈਆਂ ਵਾਲੀ।
ਸੂਆ ਜਰਸੀ ਚ ਆਉਂਦੀ ਆ ਨਾ?
ਸੂਆ ਦੂਜਾ ਜੀ, ਜਰਸੀ ਜਰਸੀ ਆਉਂਦੀ ਜੀ। ਇਹ ਉਹ ਸੰਭਾਲੀ ਜਾਵੇ ਤੇ ਇਹਨੇ ਮੈਂ ਲਹਿਰਾਂ ਬਹਿਰਾਂ ਕਰ ਦੇਣੀਆਂ ਜੀ।
ਠੀਕ। ਕਿੰਨਾ ਦੁੱਧ ਇਹਦੇ ਕੋਲ ਹੋਣਾ?
ਦੁੱਧ ਕੋਲ 10 ਲੀਟਰ ਹੋਊਗਾ ਹੁਣ ਵੇਲੇ।
ਠੀਕ ਆ, ਤੋਰੋ ਇਹਨੂੰ ਵੀ ਜੀ। 10 ਲੀਟਰ ਦੁੱਧ ਤਿਆਰ ਆ ਇਹਦੇ ਕੋਲ, ਸੂਆ ਦੂਜਾ।
ਆ ਤੋਰੀ।
ਆਹ ਵੇਖੋ ਜੀ,
ਆ ਫੜ, ਤੂੰ ਫੜ, ਉਹਨੂੰ ਫੜ। ਇਹ ਲੱਸੀ ਆ, ਕਹਿੰਦੇ ਸੰਭਾਲੀ ਨਹੀਂ ਗਈ।
ਆਹ ਵੇਖੋ, ਕੱਦ ਕਾਠ ਚੰਗਾ ਇਹਦਾ ਵੀ, ਸੋਹਣਾ ਵਾ। ਆਹ ਵੇਖ ਸਕਦੇ।
ਬਾਕੀ ਕਾਇਮ ਆ, ਦੰਦੋਂ ਮੂੰਹੋਂ ਕਾਇਮ ਆ ਪੂਰੀ।
ਹਾਂਜੀ ਹਾਂਜੀ,
ਦੰਦ ਖਾ ਲਿਆ ਲਿਆ ਗਿਆ ਉਧਰ।
ਉਹ ਸਾਰਾ ਕੁਝ ਵਿਖਾਇਆ ਜਾਊਗਾ।
ਜੀ ਜੀ ਜੀ, ਕੁਆਲਿਟੀ ਚੰਗੀ ਜਰਸੀ ਚ ਆਉਂਦੀ ਆ।
ਹਾਂਜੀ, ਠੰਡੀ ਠੰਡੀ ਜੇ ਬਹੁਤ ਸੀਲ ਆ, ਭਾਵੇਂ ਲੱਤ ਫੜ ਲਓ ਵਛੀ ਦੀ।
ਆਹ ਵੇਖੋ,
ਦੰਦ ਮੂੰਹ ਵੀ ਕਾਇਮ ਇਹ ਨਾ ਕੋਈ ਸੋਚਿਓ ਵੀ ਕਿਤੇ ਐਵੇਂ ਹੀ ਆ।
ਠੰਡੀ ਧੀਰੀ ਆ। ਆਹ ਕੋਈ ਬੁੱਢੜ ਨਾ ਸਮਝੀ ਜਾਵੇ,
ਆਹ ਆਖੋ, ਅੱਖਾਂ ਕਾਇਮ ਆ ਪੂਰੀਆਂ ਸਾਂਭ ਦੇ ਰਹੀ।
ਇਹ ਆ ਕਿ ਸਾਂਭ ਘੱਟ ਹੋਈ ਆ ਬਸ। ਆਹ ਵੇਖੋ ਜੀ, ਚੰਗੀ ਸੋਹਣੀ ਸੁਨੱਖੀ ਆ ਜੀ। ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਇਹ ਦੁੱਧ ਕਰੀ ਜਾਣਾ 12-13 ਲੀਟਰ ਜੀ, ਬੜੇ ਆਰਾਮ ਨਾਲ ਕਰੀ ਜਾਣਾ 12-13 ਲੀਟਰ ਜੀ।
ਆ 12-13 ਲੀਟਰ ਚਵਾਈ ਜਾਊ। ਠੀਕ ਆ, ਪਿੱਛੇ ਹੈ ਵੀ ਵੱਛੀ ਆ ਜੀ।
ਵੱਛੀ ਪਿੱਛੇ ਵੱਛੀ ਹੈ ਜੀ। ਹਾਂਜੀ ਹਾਂਜੀ, ਇਹ 9 ਤੋਂ ਲੈ ਕੇ 10 ਕਿਲੋ ਹੈ।
ਠੀਕ ਆ, ਠੀਕ ਆ
ਹਾਂਜੀ, ਜਿਹੜਾ ਚੁਆ ਲੈਣਾ ਕਿਸੇ ਭੈਣ ਭਰਾ ਨਾਲ ਵੱਧ ਨਿਕਲੂ ਮੇਰਾ ਕਿਲੋ ਦੁੱਧ, 2 ਕਿਲੋ ਘੱਟ ਨਾ ਹੋਊਗਾ।
ਜੀ, ਠੀਕ ਆ।
ਭਿੰਡਰ ਸਾਹਿਬ, ਇਹ ਮੇਰੀ ਗਰੰਟੀ ਆ।
ਹਾਂਜੀ, ਤੇ
ਮੈਨੂੰ ਪੁੱਛ ਲੈ ਭੈਣ ਭਰਾ ਆ ਕੇ ਵੀ ਜੇ ਤੇਰਾ ਦੁੱਧ ਘਟਿਆ ਤੇ ਮੈਂ ਇੱਥੇ ਦੇਣਦਾਰ ਆ।
ਰੱਸੀ ਪਾਉਣ ਦੀ ਲੋੜ ਨਹੀਂ ਇਹਨੂੰ ਵੀ।
ਲੋੜ ਹੀ ਨਹੀਂ ਹੈਗੀ, ਏਦਾਂ ਬਹਿ ਜਾਓ ਜੀ ਜਿੱਦਾਂ ਮਰਜ਼ੀ।
ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ?
ਆ ਮੱਝਾਂ ਵਰਗਾ ਥਣ ਲੱਗਾ ਜੀ, ਬਹੁਤ ਵਧੀਆ।
ਵਾਧ ਘਾਟ ਨਹੀਂ ਹੈਗੀ ਕੋਈ?
ਇੱਕ ਥਾਂ ਦਾ ਨਹੀਂ ਨਾ ਕੋਈ ਫੂਰ ਛੱਟਾ ਜੀ।
ਠੀਕ ਆ ਜੀ।
ਜਰਸੀ ਆ ਜਿਹੜਾ ਸੰਭਾਲਿਆ ਬਟਾਲੇ ਬੰਦੇ ਕੋ ਆਈ ਆ, ਸੰਭਾਲਣ ਵਾਲੇ ਬੰਦੇ ਕੋ ਇਹੋ ਹੀ ਗਾਂ।
ਹਾਂਜੀ ਹਾਂਜੀ ਹਾਂਜੀ, ਠੀਕ। ਤੇ
ਅੱਜ ਕੱਲ੍ਹ ਘਿਓ ਪਾ ਦਈਏ ਡੰਗਰ ਨੂੰ, ਚੰਗਾ ਸੰਭਾਲ ਦਈਏ, ਆਪੇ ਬਣ ਜਾਂਦਾ।
ਹਾਂਜੀ ਹਾਂਜੀ ਹਾਂਜੀ, ਤੇ ਦੱਸੋ ਫਿਰ ਕਿੰਨਾ ਕੁ ਮੁੱਲ ਕਰਨਾ ਜੀ?
ਹਾਂਜੀ ਹਾਂਜੀ, ਇਹਦਾ ਮੁੱਲ ਹੈ 35,000, 28,500 ਦੀ ਦੇ ਦਾਂਗੇ।
ਹਾਂਜੀ, ਉੱਚ ਮਾਣ ਤਾਣ ਖੁੱਲਾ ਹੋਊਗਾ ਕਿ ਹਿਸਾਬ ਨਾਲ ਹੀ?
ਹੋ ਜਾਊਗਾ ਜੀ ਉਹਦਾ ਨਹੀਂ, ਹਿਸਾਬ ਨਾਲ ਹੋਊਗਾ ਮੁੱਲ ਹੀ ਪਹਿਲਾਂ ਜਾਇਜ਼ ਨਿੱਕੇ ਨਿੱਕੇ ਮੁੱਲ ਕਰਨ ਡਿਆ।
ਅੱਜ ਤੇ ਦੇਣ ਵਾਲੇ ਹੀ ਮੁੱਲ ਕਰਨ ਦੇ ਤੁਸੀਂ।
ਮੈਂ ਕਿਹਾ ਚਲੋ ਵੇਚੀਏ ਜੀ।
ਜੀ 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 ਜੀ, 28,000 ਚ ਮਾਣ ਹੋ ਜਾਊਗਾ ਹੈ?
ਹਾਂਜੀ ਹਾਂਜੀ, 28,500 ਤੋਂ ਮਾਨ ਹੋ ਜੂ।
28,500 ਚੋਂ 28 ਦੀ ਕਰ ਦੋਗੇ ਹੁਣ, 28 ਚੋਂ ਕਰ ਦਿਓ ਪਰਾਂ।
ਹਾਂਜੀ ਹਾਂਜੀ, ਚਲੋ ਕੋਈ ਨਹੀਂ, ਚਲੋ ਕਹਿਤਾ ਤੁਸੀਂ ਤੇ ਚਲੋ ਠੀਕ ਹੈ ਜੀ।
ਠੀਕ ਹੈ ਜੀ। ਆਹ ਦੱਸੋ ਫੇਰ ਇਹਦੇ ਬਾਰੇ।
ਇਹ ਗੱਭਣ ਹੈ ਜੀ, ਇਹ ਤੇ 8 ਦਿਨ ਹਫਤਾ ਲੈਂਦੀ ਆ, ਹਫਤਾ ਲੈ ਜੂਗੀ।
ਹਫਤਾ ਹੀ ਲੈ ਜੂ ਪੂਰਾ।
ਇਹਦਾ 20 ਲੀਟਰ ਤੋਂ ਪਲੱਸ ਆ ਦੁੱਧ ਜੀ।
ਆਹ ਵੇਖੋ ਜੀ, ਰੰਗ ਚੈੱਕ ਕਰੋ ਇਹਦਾ,
ਓਏ ਹੋਏ ਹੋਏ, ਅੱਖੀਆਂ ਵੇਖ ਕਿੱਦਾਂ ਹੀ ਫਿਰਦੀਆਂ।
ਵੇਖੋ ਫੇਸ
ਆ ਤੂੰ ਫੜ ਓਏ ਇਧਰ ਆ।
ਉਹ ਲੱਗਾ ਚੋਣ
ਕੁਆਲਿਟੀ ਬਹੁਤ ਚੰਗੀ ਆ। ਸੂਆ ਕਿੰਨਵਾਂ ਭਾਜੀ ਇਹਦਾ?
ਦੂਜਾ ਸੂਆ ਜੀ। ਆ ਜਾ ਪੜ ਆ ਕੇ ਲੰਮੀ ਤੋੜ ਕੇ ਤੋੜ ਲੈ ਜੂ, ਹਫਤਾ ਲੈ ਜੂ ਜੀ।
ਦੂਜਾ ਸੂਆ ਸੂਣੀ ਆ, ਇੱਕ ਹਫਤਾ ਲੈ ਜੂ ਨਾ।
ਸਹੀ ਜਾਂਦੇ ਵਿੱਚ।
ਆਹ ਵੇਖੋ ਜੀ, ਬਾਕੀ ਪੂਰੀ ਕਾਇਮ ਆ ਜੀ।
ਚੱਲ ਠੀਕ ਆ, ਕਰ ਦੇ।
ਕਰੋ ਚੈੱਕ।
ਆਓ
ਥਣ ਵੇਖੋ ਜੀ ਇਹਦਾ, ਥਣ ਬੜਾ ਸੋਹਣਾ ਲੱਗਾ, ਪੂਰੀ ਕੁਆਲਿਟੀ ਦੀ ਆ। ਘੁਮਾ ਲਓ ਭਾਜੀ। ਆਹ ਵੇਖੋ ਜੀ, ਕੁਆਲਿਟੀ ਚੈੱਕ ਕਰ ਲਓ ਜੀ ਇਹਦੀ, ਬਹੁਤ ਹੀ ਚੰਗੀ ਆ। ਦੁੱਧ ਵੀ ਸੋਹਣਾ ਚਵਾਊਗੀ। ਥਣ ਵੇਖੋ, ਮੁੱਠੀ ਦੀ ਚਵਾਲ ਆ ਪੂਰਾ ਵਧੀਆ।
ਭਿੰਡਰ ਸਾਹਿਬ, ਥੋੜੀ ਥੋੜੀ ਮਾੜੀ ਮਾੜੀ ਜੀ ਭਾਲਿਆ, ਇਸ ਕਰਕੇ ਥਣ ਥੋੜਾ ਜਿਹਾ ਛੋਟਾ ਜਾਪਦਾ, ਥਣ ਬੜਾ ਵਧੀਆ ਮੋਟਾ ਹੈ।
ਮੁੱਠੀ ਦੀ ਚਵਾਲਾ ਹੈਗਾ, ਬਾਕੀ ਪਸਮਾ ਕੱਢੂਗੀ ਚੰਗਾ ਜਦੋਂ ਸੂਗੀ।
ਹਾਂ, ਬਹੁਤ ਵਧੀਆ, ਬਹੁਤਾ ਲੰਮਾ ਥਣ ਵੀ।
ਨਹੀਂ, ਫਿਰ ਲੀਟਰ ਨੂੰ ਜ਼ਿਆਦਾ ਤਲਾ ਪੈਂਦਾ ਇਹਦਾ ਤਿਆਰ। ਯਾਰ ਆਪਾਂ ਨੂੰ ਉਂਗਲ ਨਹੀਂ ਕਰ ਸਕਦਾ ਕੋਈ, ਕਿਉਂਕਿ ਆਪਾਂ ਸਾਫ ਆ।
ਆਹ ਵੇਖੋ ਜੀ, ਹਫਤਾ ਹੀ ਖੜੂਗੀ, ਵੱਧ ਵੀ ਲੈ ਜੂ ਟਾਈਮ।
ਹੱਥਾਂ ਖੜ ਜੀ, ਵੱਧ ਨਹੀਂ ਖੜਨਾ ਇਹਨੇ, ਠੰਡੀ ਆ ਵਛੀ ਆ, ਥੋੜੀ ਜਿਹੀ ਭਾਲਾ।
ਹਾਂ, ਆਹ ਵੇਖੋ, ਢਿੱਲਾਂ ਢੁੱਲਾਂ ਚੰਗੀਆਂ ਵਾ।
ਵੇਖੋ ਇੱਧਰ ਵੇਖੋ, ਥਣ ਬੜਾ ਵਧੀਆ ਬਣਾਉਂਦੀ ਆ, ਥਣ ਬਹੁਤ ਵਧੀਆ ਵਾ।
ਆ ਥਣ ਬਹੁਤ ਸੋਹਣਾ ਵਾ। ਕੋ ਥਣ ਥੁਣ
ਨਹੀਂ ਹੈ ਹਲੇ।
ਇਹ ਕੱਚੀ ਆ ਨਾ, ਦਿਨ ਅੱਠ ਲੈ ਜਾਣੇ ਨੇ।
ਓਕੇ, ਕੋਈ
ਆ ਕਰੀ ਯਾਰ ਇੱਕ ਮਿੰਟ।
ਵਾਧ ਘਾਟ ਤਾਂ ਨਾ ਹੋਊਗੀ ਥਣ ਦੀ ਕੋਈ?
ਨਹੀਂ, ਵਿੱਚੇ ਵਿਚਾਰੀ ਜਾਂਦਾ।
ਨਾ ਜੀ, ਥਣ ਦੇ ਐ ਪੂਰੀ ਪਾਸ ਹੋ ਕੇ ਆਈ ਹੈ ਜੀ, ਪੂਰੀ ਚੈੱਕ ਕਰਕੇ ਫੇਰ ਕੋਈ ਗੱਡੀ ਲੈਂਦੀ ਹੈ।
ਠੀਕ। ਅੱਛਾ, ਪੂਰੀ ਚੰਗੀ। ਬਾਕੀ ਇੱਕ ਰਾਂ ਥਣਾਂ ਦੀ ਕੁਆਲਿਟੀ ਕੋਲ ਤੋਂ ਚੈੱਕ
ਹਾਂਜੀ,
ਮੁੱਠ ਵਾਲਾ ਥਣ ਆ, ਮੁੱਠ ਵਾਲਾ।
ਕਰੋ। ਆਹ ਵੇਖੋ, ਬਾਕੀ ਖੋਲੋਗੀ ਪੂਰਾ ਹਵਾਨਾ ਨਾ।
ਉਹ ਖੋਲੂ ਖੋਲੂ ਬੜੋ ਜੀ, ਘਿਓ ਘੂ ਪੈ ਜੇ ਤੇ ਇਹ ਨਾ ਕਰ ਦੂ, 20 ਤੋਂ ਬਾਹਰ ਹੀ ਕਰੂਗੀ, 20 ਤੋਂ ਪਲੱਸ ਹੀ ਕਰੂ।
ਦੁੱਧ ਕਿੰਨਾ ਕੁ ਚਵਾਊਗੀ ਇਹ? ਠੀਕ ਆ, ਤੇ ਦੱਸੋ ਫਿਰ ਕਿੰਨੇ ਦੀ?
ਇਹਦਾ ਮੁੱਲ 65,000 ਹੈ ਜੀ,
ਹਾਂਜੀ,
55,000 ਦੀ ਗੱਡੀ ਦੇਵਾਂਗੇ।
ਮਾਣ ਤਾਣ ਹੋਊਗਾ,
ਮਾਨ ਛੋੜ ਛੱਪਾ ਤੇ ਕਰਨਾ ਹੀ ਪੈਂਦਾ ਜੀ।
ਜਿਹਨੂੰ ਪਸੰਦ ਆ ਗਈ ਫੋਨ ਕਰੇ ਨਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਬਹੁਤ ਹੀ ਸੋਹਣੀ ਆ, ਚੰਗੀ ਕੁਆਲਿਟੀ ਦੀ ਆ, ਫੋਨ ਕਰ ਲਿਓ। ਆਹ ਆਪਾਂ ਦਿਖਾਉਣੀ ਆ ਇੱਕ ਵੱਡੀ ਜਰਸੀ। ਫੇਸ ਕੁਆਲਿਟੀ ਚੈੱਕ ਕਰੋ ਪਹਿਲਾਂ।
ਆਪੇ
ਸੂਈ ਨੂੰ ਕਿੰਨੇ ਦਿਨ ਹੋ ਗਏ ਇਹਨੂੰ ਭਾਜੀ?
ਇਹਨੂੰ ਸੂਈ ਨੂੰ 10-12 ਦਿਨ ਹੋ ਗਏ ਜੀ।
ਬੱਚਾ ਕੀ ਇਹਦੇ ਮਗਰ?
ਉਹ ਅੱਛਾ ਪਿੱਛੇ ਜੀ ਇਹਦੇ।
ਠੀਕ ਆ, ਬੱਚਾ।
ਹਾਂਜੀ, ਦੂਸਰਾ ਸੂਆ ਜੀ, ਜਰਸੀ ਚ।
ਤੇ ਸੂਆ ਦੂਜਾ, ਜਰਸੀ ਚ ਆਉਂਦੀ ਹਨਾ। ਬਾਕੀ ਚਵਾਈ ਤੋਂ ਬਾਅਦ ਦੀ ਵੀਡੀਓ ਆਪਾਂ ਬਣਾਉਣ ਡੇ ਆ। ਚਵਾਈ ਹੋ ਗਈ, ਚਵਾਈ ਹੁੰਦੀ ਦੀ ਵੀ ਵੀਡੀਓ ਆਪਾਂ ਉੱਪਰ ਚਲਾ ਦੇਣੀ ਆ, ਤੇ ਬਾਕੀ ਤਿਆਰ ਹੋਈ ਦੀ ਵੀਡੀਓ ਵੀ ਬਣਾਈ ਆ ਵੀਰ ਨੇ, ਉਹ ਵੀ ਉੱਤੇ ਚਲਾ ਦਾਂਗੇ।
ਹਾਂਜੀ, ਚੁਆਈ ਤੋਂ ਬਾਅਦ ਜੀ। ਹਾਂਜੀ ਹਾਂਜੀ।
ਆ ਥਣ ਚੈੱਕ ਕਰ ਲਓ ਇੱਕ ਵਾਰ, ਚਵਾਈ ਤੋਂ ਬਾਅਦ ਦੀ ਵੀਡੀਓ ਆ।
ਇਹਦਾ ਦੁੱਧ ਪਤਾ ਜੀ ਕਿੰਨਾ ਚੋਇਆ ਜੇ? ਉਹ ਕਹਿੰਦੀ ਪਿਆ ਜੇ
ਹਾਂਜੀ, ਕਿੰਨਾ ਜੀ?
ਦੋ ਬਾਲਟੀਆਂ ਦੇ ਉੱਤੇ ਵੱਧ ਚੋਈ।
ਠੀਕ ਹੈ ਜੀ, ਠੀਕ
11-12 ਲੀਟਰ ਮਿਹਨਤੀ ਵਾਲਾ ਵਾ ਇੱਕ ਟਾਈਮ ਦਾ।
ਠੀਕ ਠੀਕ ਹੈ, ਠੀਕ ਹੈ ਜੀ।
ਹਾਂਜੀ, ਉਹ ਵੀ ਪਿਆ ਖੁਦ ਮਾਰ ਲੈਂਦੇ ਆ, ਲੀਟਰ ਮਾਰ ਦਿੰਦੇ ਆ ਆਪਣੇ ਭੱਟਰ ਸਾਹਿਬ, ਇਹ ਵੀ ਕੋਈ ਗੱਲ ਨਹੀਂ ਹੈਗੀ, ਪੈਸੇ ਦੇਣੇ ਬੜੇ ਔਖੇ ਬੰਦੇ ਆ।
ਆਪਾਂ ਉੱਤੇ ਬਾਲਟੀਆਂ ਜਿਹੜੀਆਂ ਨਾ, ਕੋਈ ਨਹੀਂ, ਤੁਸੀਂ ਇੱਕ ਵਾਰ ਮਾੜਾ ਜਿਹਾ ਬਾਲਟੀਆਂ ਫੇਰ ਪਾ ਕੇ ਦਿਖਾ ਦਿੰਦੇ।
ਇਹ ਦੋਵੇਂ ਬਾਲਟੀਆਂ ਭਰੀਆਂ ਤੁਹਾਡੇ ਸਾਹਮਣੇ।
ਹਾਂਜੀ ਹਾਂਜੀ ਹਾਂਜੀ,
ਹਾਂ, ਜੇ ਕਿਸੇ ਨੇ ਭੈਣ ਭਰਾ
ਪਾ ਲਈਏ ਫੇਰ।
ਪਾ ਕੇ ਦਿਖਾ
ਲਊਗਾ, ਚੋ ਕੇ ਦੂੰਗਾ, ਇਹ ਦੋਵੇਂ ਬਾਲਟੀਆਂ ਭਰਨ ਗਿਆ, ਇੱਕ ਟਾਈਮ ਦੋ ਬਾਲਟੀਆਂ।
ਜੀ। ਜੀ ਜੀ, ਬਾਲਟੀਆਂ ਕੋ ਭਰਨੀਆਂ, ਅਗਲਾ ਲੀਟਰ ਲਿਆਵੇ ਆਪਣਾ, ਭਾਵੇਂ ਕੰਡਾ ਲਿਆਵੇ ਹਨਾ।
ਲੀਟਰ ਲਿਆ ਲਿਆ ਕੇ ਮਾਰ ਤਸੱਲੀ ਮਾਰ ਕੇ ਫੇਰ ਆ ਪੂਰੀ ਤਸੱਲੀ ਕਰਕੇ ਖੜੇ ਜੀ।
ਜੀ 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 ਜੀ, ਠੀਕ ਆ।
ਹਾਂਜੀ,
ਤੇ ਦੁੱਧ ਇਹਦੇ ਕੋਲ ਇਸ ਟਾਈਮ ਤੇ ਹੈ ਕਿੰਨਾ ਰੈਡੀ?
ਇਹ ਕੋਲ ਰੈਡੀ ਦੁੱਧ ਜਿਹੜਾ ਇੰਨਾ ਹੈਗਾ 23 ਲੀਟਰ ਹੈਗਾ ਜੀ, 22-23 ਲੀਟਰ।
ਅੱਛਾ, 23 ਲੀਟਰ ਦੁੱਧ ਤਿਆਰ ਆ।
ਅਸੀਂ ਘੱਟ ਗਏ ਨੇ 1-2 ਕਿਲੋ, ਪਰ ਹੈ 25 ਆ।
ਠੀਕ ਆ। ਹਾਂਜੀ
ਜੇ ਸਹੀ ਦੋਵੇਂ ਟਾਈਮ ਟਾਈਮੋ ਟਾਈਮ ਚੋਗੇ ਤੇ 25 ਲੀਟਰ ਆ, ਪਰ ਆਪਾਂ 23 ਲੀਟਰ ਦਾ ਸੌਦਾ ਕਰ ਲਾਂਗੇ ਜਿਹੜਾ ਭੈਣ ਭਰਾ।
ਹਾਂਜੀ, ਜੀ ਜੀ, ਹਾਂਜੀ, ਠੀਕ ਹੈ। ਇਹਨੂੰ ਤੋਰੀਏ ਜੀ।
ਫੋਨ ਘਰ ਰਹਿ ਗਿਆ।
ਕੱਦ ਕਾਠ ਚੈੱਕ ਕਰ ਲਓ, ਪੂਰੀ ਵੱਡੀ ਆ। ਬਾਕੀ ਇਹ ਚਵਾਈ ਤੋਂ ਬਾਅਦ ਦੀ ਵੀਡੀਓ, ਚਵਾਈ ਵਾਲੀ ਵੀਡੀਓ ਵੀ ਆਪਾਂ ਨਾਲ ਨਾਲ ਚਲਾਉਣੀ ਆ, ਸਕਰੀਨ ਦੇ ਉੱਪਰ ਹੀ ਚੱਲੂਗੀ ਤੇ ਚਵਾਈ ਹੁੰਦੀ ਦੀ ਵੀਡੀਓ ਵੀ ਚੱਲੂਗੀ। ਆਹ ਵੇਖੋ ਜੀ, ਬਾਕੀ ਕੈਮ ਪੂਰੀ ਆ, ਜਰਸੀ ਆ ਜੀ ਵੱਡੀ, ਤੇ ਗਰਮੀ ਵਾਲਾ ਮਾਲ ਆ ਇਹ। ਗਰਮੀ ਦੇ ਵਿੱਚ ਇਹਨਾਂ ਨੇ ਕਾਢ ਕੱਢਣੀ, ਗਰਮੀ 'ਚ ਫੈਂਟ ਵੀ ਇਹਨਾਂ ਦੀ ਚੰਗੀ ਆਉਂਦੀ ਆ, ਧੁੱਪ ਛਾਂ ਦੀ ਕੋਈ ਪਰਵਾਹ ਨਹੀਂ। ਫੇਸ ਚੈੱਕ ਕਰੋ, ਲੈ ਜਾਓ ਵੀਰ ਜੀ। ਆਹ ਵੇਖੋ ਜੀ, ਫੇਸ ਚੈੱਕ ਕਰ ਲਓ।
ਬਾਕੀ ਪੂਰੀ ਸ਼ੌਕੀਨ ਆ ਵੈੜ। ਬੱਚਾ ਇਹਦੇ ਮਗਰ ਵੱਛਾ ਜੀ। ਆ ਇਹਦਾ ਵੱਛਾ, ਆ ਵੱਛਾ ਜੀ।
ਹਾਂ ਜੀ ਸਾਹਿਬ।
ਠੀਕ ਆ। ਤੇ ਦੁੱਧ ਇਹਦੇ ਕੋਲ ਹੁਣ ਜਿਹੜਾ ਤਿਆਰ ਆ 25 ਲੀਟਰ ਵਾ।
ਠੀਕ ਹੈ। ਹਾਂ, ਹੈਗਾ ਜੀ, ਹੈਗਾ ਠੰਡਾ ਜੀ।
ਠੀਕ ਆ ਜੀ, ਸਹੀ ਆ। ਤੇ ਮੁੱਲ ਕਿੰਨਾ ਕਰਦੇ ਜੀ ਇਹਦਾ?
ਹਾਂ, ਮੁੱਲ ਵਾਲਾ 82,000 ਕਰਦੇ ਆ ਜੀ।
ਹਾਂਜੀ,
ਸਾਰੀਆਂ ਛੋਟਾਂ ਕਰ ਕਰ 70,000 ਦੀ ਦਵਾਂਗੇ।
ਮਾਣ ਤਾਣ ਹੋ ਜਾਊਗਾ ਉਹ ਚੋਂ?
ਚਲੋ ਉਹਦੇ ਪਰ ਹੋ ਜਾਣਾ।
ਖੁੱਲਾ ਕਰ ਦੋਗੇ ਹਿਸਾਬ ਨਾਲ?
ਹਾਂ ਜੀ, ਹਿਸਾਬ ਨਾਲ ਹੋਊਗਾ।
ਠੀਕ ਹੈ ਜੀ, ਠੀਕ ਹੈ।
ਇਹੋ ਜਿਹੀ ਹੋਰ ਕੇ ਮੰਡੀਆਂ ਦੇ ਵਿੱਚ ਹੋਊ ਤੇ ਮਹਾਰਾਜ 85,000 ਦੀ ਹੈਗਾ। ਜੇ ਕੋਈ ਚੋਊਗਾ, ਉਹ ਨਾ ਇਹਨੂੰ ਛੱਡ ਕੇ ਜਾਊਗਾ।
ਬਾਕੀ ਹੈ ਕੱਦ ਕਾਠ ਜੀ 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 ਜੀ। ਹੁਣ ਆਪਾਂ ਚਵਾਈ ਹੁੰਦੀ ਦੀ ਵੀਡੀਓ ਨਾਲ ਨਾਲ ਚਲਾਈ ਜਾਣੀ ਇਹਦੇ ਉੱਤੇ, ਉਹ ਵੀ ਵੇਖ ਲਿਓ ਵੀ।
ਹਾਂਜੀ, ਇੱਕ ਹੋਰ ਵੀ ਹੈਗੀ ਹੈ ਭਿੰਡਰ ਸਾਹਿਬ, ਇਹਦੀ ਗੱਲ ਸੱਚੀ ਤੁਹਾਨੂੰ ਦੱਸਾਂ ਵੀ ਇਹਦਾ ਸੌਦਾ ਹੋਇਆ ਤਦ
ਤੁਰਦੀ ਦੀ ਵੀ ਖਾ ਲੈਣੀ ਆ।
ਹਾਂ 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 ਹਾਂ।
ਕਰਕੇ ਚੋਈ ਆ। ਇਹਦਾ ਸੌਦਾ ਹੋਇਆ ਵਾ ਤੇ ਸਾਈ ਦੇ ਗਏ 500।
ਹਾਂਜੀ,
ਤੇ ਵੇਖੋ ਜੀ, ਉਹਨਾਂ ਨੇ ਹੁਣ ਸਵੇਰੇ ਚੋਣੀ ਆ ਤੇ ਉਹਦੇ ਵਿੱਚ ਹੋ ਸਕਦਾ ਕੋਈ ਉਧਾਰ ਸ਼ਿਕਾਰ ਵਾਲਾ ਵੀ ਹੋ ਸਕਦਾ, ਤੇ ਆਪਾਂ ਉਧਾਰ ਵਾਲਾ ਕੰਮ ਕਿਸੇ ਨਾਲ ਕਰਦੇ ਨਹੀਂ।
ਇਹ ਵੀ ਹੋ ਸਕਦਾ। ਜੀ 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 ਜੀ।
ਅੱਗੇ ਲੋਕਾਂ ਕੋਲ ਲੈਣੇ ਪੈਸੇ ਕੋਈ ਨਹੀਂ ਕੋਈ ਦਿੰਦਾ ਮੁੜ ਕੇ, ਤੇ ਉਹ ਕਹਿੰਦੇ ਤੂੰ ਉਹ ਮੁੜ ਕੇ ਅੱਖਾਂ ਨਹੀਂ ਰਹਿੰਦੀਆਂ।
ਹਾਂਜੀ ਹਾਂਜੀ
ਇਸ ਕਰਕੇ ਅਸੀਂ ਜੇ ਉਹ ਪੈਸੇ ਦੇ ਕੇ ਤੇ ਉਹ ਗਾਂ ਲੈ ਜਾਣਗੇ, ਨਾ ਪੈਸੇ ਦਿੱਤੇ ਤੇ ਫਿਰ ਭੈਣ ਭਰਾ ਜਿਹੜਾ ਮਰਜ਼ੀ ਆ ਕੇ ਵੀਡੀਓ ਤੇ ਵੇਖ ਕੇ ਤੇ ਆਪਣੇ ਮੇਰੇ ਕੋਲ ਦੋਵੇਂ ਟਾਈਮ ਚੋ ਕੇ ਲੈ।
ਜੀ। ਫੇਰ ਵੀਡੀਓ ਤੇ ਵੇਚ ਲਿਓ। ਠੀਕ ਹੈ ਜੀ। ਕਰਨੀ ਭਾਈ ਕੋਈ ਗੱਲਬਾਤ ਹੋਰ?
ਵਾਹ ਜੀ, ਗੱਲਬਾਤ ਇਹੋ ਜਿਹਾ ਭੈਣ ਭਰਾਵਾਂ ਨੂੰ ਵੀ ਸਾਡੇ ਵੱਲੋਂ ਇਹ ਆ ਵੀ ਅਸੀਂ ਆਪਣਾ ਅੱਡਾ ਬਣਾਉਣਾ ਵਾ ਤੇ ਵਧੀਆ ਮਾਲ ਵੇਚਣਾ, ਸਾਫ ਸੁਥਰਾ ਕੰਮ ਕਰਨਾ ਤੇ ਭੈਣ ਭਰਾ ਸਾਰੇ ਦਰਸ਼ਨ ਦੇਣ ਰਲ ਮਿਲ ਕੇ।
ਜੀ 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 ਜੀ
ਧੋਖੇ ਧੜੀ ਤੋਂ ਬਾਅਦ ਦੋਵੇਂ ਟਾਈਮ ਮੇਰੇ ਕੋਲ ਡੰਗਰ ਦੋਵੇਂ ਚੋ ਕੇ ਲੈ ਕੇ ਜਾਣੇ ਆ, ਉੱਦਾਂ ਨਹੀਂ ਮੈਂ ਚੋਣ ਤੋਂ ਬਗੈਰ ਡੰਗਰ ਨਹੀਂ ਕਿਸੇ ਨੂੰ ਦੇਣਾ।
ਜੀ ਬਿਲਕੁਲ ਜੀ।
ਜਿੰਨਾ ਦੁੱਧ ਦੱਸਾਂਗੇ 2 ਕਿਲੋ ਵੱਧ ਨਿਕਲੂਗਾ, ਘੱਟ ਨਾ ਨਿਕਲੂਗਾ।
ਸਵਾਦ ਸਵਾਦ ਹੀ ਤਾਂ ਆਉਂਦਾ ਜੇ ਕੋਈ ਚੁਆਈ ਕਰਕੇ ਖੜੂ।
ਹਾਂ, ਬਾਕੀ ਅੱਗੇ ਭੱਟੂ ਸਾਹਿਬ ਤੁਹਾਨੂੰ ਪਤਾ ਹੀ ਹੈ, ਸਾਰਾ ਮਾਲ ਕੋਈ ਲਾਂਭਾ ਨਹੀਂ ਹੁੰਦਾ।
ਜੀ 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 ਜੀ
ਖਰੀਆਂ ਗੱਲਾਂ ਕਰੀਏ ਕਿ ਉਹਨੂੰ ਧਾਰਾਂ ਮਾਰ ਕੇ ਦੇ ਦਈਏ, ਉਹਦੇ ਵਿੱਚ ਮਜ਼ਾ ਕੋਈ ਨਹੀਂ ਹੁੰਦਾ।
ਜੀ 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 ਜੀ।
ਦੋਵੇਂ ਟਾਈਮ ਹੈ ਤਸੱਲੀਆਂ ਕਰਕੇ ਲੀਟਰ ਮਾਰ ਕੇ ਲੈ ਕੇ ਜਾਣ, ਜਿਹੜੀ ਗੱਭਣ ਆ ਉਹਨੂੰ ਪਾਸ ਕਰਨ।
ਠੀਕ ਹੈ ਜੀ। ਹਾਂਜੀ
ਹਾਂ, ਬਸ ਇਹ ਆ ਵੀ ਜੇ ਚੰਗਾ ਮਾਲ ਵੇਚਾਂਗੇ ਤੇ ਫਿਰ ਭੈਣ ਭਰਾ ਕੋਈ ਆਜੂ ਦੁਬਾਰਾ ਆ ਜਾਂਦਾ, ਤੇ ਜੇ ਆਪਾਂ ਮਾੜਾ ਦੇਵਾਂਗੇ ਤੇ ਫਿਰ ਗਾਲਾਂ ਬੜੇ ਲੋਕ ਕਸੂਤੀਆਂ ਕਰਦੇ ਹੁੰਦੇ ਆ, ਬਸ ਇਸ ਮਾੜੀ ਹੁੰਦੀ ਆ।
ਹਾਂਜੀ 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 ਹਾਂਜੀ। ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਇਹ ਬੇਨਤੀ ਆ ਮੇਰੇ ਵੀਰ ਨੂੰ ਵੀ ਸਾਰੀ ਤਸੱਲੀਆਂ ਕਰਕੇ ਤੇ ਲੈ ਕੇ ਜਾਓ, ਇਹੋ ਜਿਹਾ ਟਾਈਮ ਨਾ ਆਵੇ ਵੀ ਜਿਹੜਾ ਕੋਈ ਗਾਲਾਂ ਵਾਲਾ ਸਮਾਂ ਆ ਜੇ।
ਹਾਂਜੀ। ਜੀ ਜੀ, ਠੀਕ ਹੈ ਜੀ।
ਬਾਕੀ ਠੀਕ ਹੈ ਜੀ, ਮਿਹਰਬਾਨੀ।
ਤੇ ਟੋਟਲ 5 ਪਸ਼ੂ ਸੇਲ ਕਰਨੇ ਆ, ਤੇ ਆ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਓ ਜੀ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।